ਤੁਸੀਂ ਹਮੇਸ਼ਾ ਚਾਹੁੰਦੇ ਹੋ ਆਪਣੇ ਆਪ ਨੂੰ ਬਦਲਣਾ, ਆਪਣੀ ਜ਼ਿੰਦਗੀ ਨੂੰ ਬਦਲਣਾ, ਲਾਈਫ ਨੂੰ ਪੂਰੀ ਤਰ੍ਹਾਂ ਟਰਾਂਸਫੋਰਮ ਕਰਨਾ। ਪਰ ਤੁਹਾਨੂੰ ਪਤਾ ਹੈ, ਇਸ ਨੂੰ ਕਰਨ ਲਈ ਤੁਹਾਨੂੰ ਸੈਲਫ ਰਿਫਲੈਕਸ਼ਨ ਦੀ ਜ਼ਰੂਰਤ ਪੈਂਦੀ ਹੈ। ਸੈਲਫ ਰਿਫਲੈਕਸ਼ਨ ਹੁੰਦਾ ਹੈ ਜਦੋਂ ਤੁਸੀਂ ਆਪਣੇ ਆਪ ਨੂੰ ਜਾਣਦੇ ਹੋ, ਤੁਹਾਡੇ ਅੰਦਰ ਉਹ ਕਿਹੜੇ ਥਾਟਸ ਨੇ, ਕਿਹੜੀਆਂ ਇਹੋ ਜਿਹੀਆਂ ਚੀਜ਼ਾਂ ਨੇ ਜੋ ਤੁਹਾਨੂੰ ਟ੍ਰਿਗਰ ਕਰ ਜਾਂਦੀਆਂ ਨੇ, ਕਦੋਂ ਤੁਹਾਨੂੰ ਗੁੱਸਾ ਆਉਂਦਾ ਹੈ, ਕਿਹੜੀ ਸੋਚ ਤੁਸੀਂ ਹਮੇਸ਼ਾ ਸੋਚਦੇ ਰਹਿੰਦੇ ਹੋ, ਕਿਹੜੇ ਐਕਸ਼ਨਸ ਕਦੋਂ ਕੀ ਕਰਦੇ ਹੋ। ਸੈਲਫ ਰਿਫਲੈਕਸ਼ਨ, ਫੋਰ ਐਗਜ਼ਾਮਪਲ, ਜਦੋਂ ਆਪਾਂ ਸ਼ੀਸ਼ਾ ਵੇਖਦੇ ਹਾਂ, ਆਪਾਂ ਸ਼ੀਸ਼ੇ ਦੇ ਵਿੱਚ ਆਪਣੇ ਆਪ ਨੂੰ ਵੇਖਦੇ ਹਾਂ, ਸਾਨੂੰ ਪਤਾ ਚੱਲਦਾ ਕਿ ਇੱਥੇ ਇਹ ਚੀਜ਼ ਠੀਕ ਕਰਨ ਵਾਲੀ ਹੈ, ਇੱਥੋਂ ਹੇਅਰਸ ਨੂੰ ਠੀਕ ਕਰਨਾ ਹੈ, ਇੱਥੋਂ ਆਪਣੇ ਕਲੋਥਸ ਨੂੰ, ਆਪਣੇ ਕੱਪੜਿਆਂ ਨੂੰ ਠੀਕ ਕਰਨਾ। ਉਹ ਵੀ ਤਾਂ ਇੱਕ ਰਿਫਲੈਕਸ਼ਨ ਹੈ ਨਾ, ਅਸੀਂ ਆਪਣੇ ਆਪ ਨੂੰ ਸ਼ੀਸ਼ੇ 'ਚ ਵੇਖਦੇ ਹਾਂ। ਉਸੇ ਤਰ੍ਹਾਂ ਸੈਲਫ ਰਿਫਲੈਕਸ਼ਨ ਇਹ ਹੁੰਦਾ ਹੈ, ਜਦੋਂ ਤੁਸੀਂ ਆਪਣੇ ਆਪ ਨਾਲ ਥੋੜ੍ਹਾ ਟਾਈਮ ਬਿਤਾਉਂਦੇ ਹੋ ਹਰ ਰੋਜ਼, ਤੁਸੀਂ ਵੇਖਦੇ ਹੋ ਪੂਰੇ ਦਿਨ ਦੇ ਵਿੱਚ ਤੁਹਾਨੂੰ ਕਿੱਥੇ ਗੁੱਸਾ ਆਇਆ, ਕਿਹੜੀ ਗੱਲ ਨੇ ਤੁਹਾਨੂੰ ਟ੍ਰਿਗਰ ਕੀਤਾ, ਕਿਹੜੀ ਗੱਲ ਤੁਹਾਨੂੰ ਚੰਗੀ ਨਹੀਂ ਲੱਗੀ, ਕਿਸ ਗੱਲ ਨੂੰ ਤੁਸੀਂ ਬਦਲਣਾ ਹੈ, ਕੀ ਸੋਚ ਸੋਚੀ ਹੈ ਪੂਰਾ ਦਿਨ ਤੁਸੀਂ। ਉਹਨੂੰ ਕਹਿੰਦੇ ਆ ਸੈਲਫ ਰਿਫਲੈਕਸ਼ਨ। ਔਰ ਜਦੋਂ ਤੁਸੀਂ ਇਹ ਕਰਨੀ ਸ਼ੁਰੂ ਕਰ ਦਿੰਦੇ ਹੋ, ਤੁਸੀਂ ਆਪਣੇ ਆਪ ਨੂੰ ਬਦਲਣਾ ਸ਼ੁਰੂ ਕਰ ਦਿੰਦੇ ਹੋ, ਕਿਉਂਕਿ ਤੁਹਾਨੂੰ ਉਸ ਪੁਆਇੰਟ 'ਤੇ ਪਤਾ ਹੁੰਦਾ ਹੈ ਤੁਸੀਂ ਆਪਣੇ ਅੰਦਰ ਕਿਹੜੀ ਚੀਜ਼ ਨੂੰ ਬਦਲਣਾ ਹੈ, ਕਿਹੜੀ ਚੀਜ਼ ਤੁਸੀਂ ਇੰਪਰੂਵ ਕਰਨੀ। ਸੋ ਇਸ ਕਰਕੇ ਜਦੋਂ ਤੁਸੀਂ ਚੇਂਜ ਸਟਾਰਟ ਕਰਨਾ ਆਪਣੀ ਲਾਈਫ ਦੇ ਵਿੱਚ ਜਾਂ ਟਰਾਂਸਫੋਰਮ ਹੋਣਾ, ਤਾਂ ਪਹਿਲਾਂ ਤੁਹਾਨੂੰ ਸੈਲਫ ਰਿਫਲੈਕਸ਼ਨ ਵੱਲ ਧਿਆਨ ਦੇਣਾ ਪੈਣਾ। ਔਰ ਸੈਲਫ ਰਿਫਲੈਕਸ਼ਨ ਕਿਵੇਂ ਕਰਨੀ ਹੈ, ਕਿਹੜੇ ਕੁਐਸਚਨਸ ਤੁਸੀਂ ਆਪਣੇ ਆਪ ਨੂੰ ਪੁੱਛਣੇ ਹੈ, ਕਿਵੇਂ ਕਰਨਾ ਹੈ, ਕੀ ਕਰਨਾ, ਸਭ ਕੁਝ ਤੁਹਾਨੂੰ ਮੈਂ ਦੱਸਾਂਗੀ। So stay tuned with me. ਆਪਣੇ ਆਪ ਨੂੰ ਆਪਾਂ ਚੇਂਜ ਕਰਨ ਦੀ ਜਰਨੀ ਸਟਾਰਟ ਕਰਦੇ ਹਾਂ। Thank you so much.